ਲਿਖਣ ਦੀ ਦਾਤ ਦਾਤਾ, ਲਿਖਣ ਦੀ ਦਾਤ ਦਾਤਾ ਜੇ ਬਖਸ਼ੀ ਏ, ਕਲਾ ਗਾਉਣ ਦੀ ਵੀ ਰੱਜ ਕੇ ਤੇ ਦੇ। ਔਗਣਾ ਭਰਿਆ ਹਾਂ ਜੇ ਮੈਂ ਦਾਤਾ, ਬਖਸ਼ ਗੁਣ ਔਗਣਾਂ ਨੂੰ ਕੱਜ ਤੇ ਦੇ। ਸਿਰ ਸੰਗਰੂਰਵੀ ਸਦਾ ਹੱਥ ਤੇਰਾ, ਦੇ ਹੋਰ ਦਾਤਾਂ ਚਾਹੇ ਕਿਤੇ ਭੱਜ ਤੇ ਦੇ।
V M A T E V mate.